ਅੰਮ੍ਰਿਤਪਾਲ ਸਿੰਘ ਜਿਹੜੇ ਕਿ ਹੁਣ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਦੇ, ਕੀ ਉਹਨਾਂ ਦੀ NSA ਅਧੀਨ ਗ੍ਰਿਫਤਾਰੀ ਦੇ ਸਮੇਂ 'ਚ 1 ਸਾਲ ਦਾ ਵਾਧਾ ਕਰਤਾ ਗਿਆ, ਜਿਹੜੀ ਕਿ ਸਾਰੇ ਬੰਨੇ ਖਬਰ ਚੱਲ ਰਹੀ ਸੀ? ਤੁਹਾਡੀ ਰਾਜਦੇਵ ਸਿੰਘ ਖਾਲਸਾ ਨਾਲ ਗੱਲ ਹੁੰਦੀ ਹੈ, ਜੇ ਤੁਸੀਂ ਸਮਝਾ ਸਕੋ ਤਾਂ।
ਇਹ ਖਬਰ ਜਿਹੜੀ ਚੱਲੀ ਆ, ਆਲਮੋਸਟ ਦੁਪਹਿਰ ਜੇ ਨੂੰ ਇਹ ਚੱਲਣੀ ਸ਼ੁਰੂ ਹੋ ਗਈ ਸੀ ਸਾਰੇ ਵੱਖ-ਵੱਖ ਸੋਸ਼ਲ ਮੀਡੀਆ ਤੇ ਇੱਧਰ ਉੱਧਰ, ਕਿ ਇੱਕ ਸਾਲ ਲਈ ਹੋਰ ਵਧਾਤੀ। ਕਹਿ ਰਹੇ ਸੀ ਕਿ ਮਾਰਚ 2025 ਤੱਕ ਜਿਹੜੀ ਹੈ ਇਹ ਵੱਧ ਗਈ ਹੈ। ਔਰ ਉਸੇ ਸੰਦਰਭ ਦੇ ਵਿੱਚ ਇਹ ਗੱਲ ਸੀਗੀ ਕਿ ਚਲੋ ਜਿਹੜੇ ਬੰਦੇ ਰਾਜਦੇਵ ਸਿੰਘ ਖਾਲਸਾ, ਜਿਹੜੇ ਬਰਨਾਲੇ ਤੋਂ ਵਕੀਲ ਨੇ, ਸਾਬਕਾ ਐਮਪੀ ਨੇ, ਤੇ ਰਾਜਨੀਤਿਕ ਤੌਰ ਤੇ ਖਾਸ ਤੌਰ ਤੇ ਜਿਹੜਾ ਸੰਬੰਧ ਹੈ ਅੰਮ੍ਰਿਤਪਾਲ ਸਿੰਘ ਨਾਲ, ਜਿਹੜੀਆਂ ਅਨਾਉਂਸਮੈਂਟਾਂ ਨੇ ਉਹੀ ਕਰਦੇ ਨੇ ਸਭ ਤੋਂ ਜ਼ਿਆਦਾ, ਮੁਲਾਕਾਤਾਂ ਵੀ ਲਗਭਗ ਉਹਨਾਂ ਨਾਲ ਕਾਫੀ ਜ਼ਿਆਦਾ ਹੁੰਦੀਆਂ ਨੇ ਤੇ ਰਾਬਤਾ ਰਹਿੰਦਾ। ਤੇ ਇੱਕ ਲੈਟਰ ਇਹਨਾਂ ਦੇ ਪਰਿਵਾਰ ਵੱਲੋਂ ਜਾਂ ਬਾਕੀਆਂ ਵੱਲੋਂ ਇਹ ਵੀ ਲਿਖਿਆ ਹੋਇਆ ਸੀਗਾ ਪੰਜਾਬ ਸਰਕਾਰ ਨੂੰ ਕਿ ਜੇ ਪੈਰੋਲ ਦੇ ਦਿੱਤੀ ਜਾਵੇ ਫਿਲਹਾਲ, ਤੇ ਜਿਹਦੇ ਨਾਲ ਉਹ ਆਪਣਾ ਪਾਰਲੀਮੈਂਟ ਦੇ ਵਿੱਚ ਵੀ ਓਥ ਵੀ ਲੈ ਲੈਣ, ਬਾਕੀ ਦੀਆਂ ਚੀਜ਼ਾਂ ਹੋਣਗੀਆਂ ਜਿੰਨਾ ਚਿਰ ਇਹਦਾ ਡਿਸੀਜਨ ਨਹੀਂ ਹੁੰਦਾ ਕੋਈ। ਤਾਂ ਰਾਜਦੇਵ ਸਿੰਘ ਉਹਨਾਂ ਦਾ ਕਹਿਣਾ ਕਿ ਇਹ ਦੋ ਮਾਮਲੇ ਨੇ ਟੈਕਨੀਕਲੀ ਅਲੱਗ-ਅਲੱਗ ਤਰੀਕਿਆਂ। ਪਹਿਲੀ ਗੱਲ ਤਾਂ NSA ਜਿਹੜਾ ਸੈਕੰਡ ਟਰਮ ਹੁੰਦੀ ਆ, ਉਹ ਐ ਸਿੱਧੀ ਉਹ ਸਾਲ ਬਾਅਦ ਨਹੀਂ ਹੁੰਦੀ, ਹਰ 3-3 ਮਹੀਨਿਆਂ ਬਾਅਦ ਰਿਵਿਊ ਹੁੰਦਾ ਜਿਹੜਾ ਬੋਰਡ ਕਰਦਾ, ਔਰ ਹਰ 3 ਮਹੀਨੇ ਬਾਅਦ ਬੋਰਡ ਦੇ ਸਾਹਮਣੇ ਪਰਸਨਲ ਬੰਦਿਆਂ ਨੂੰ ਪੇਸ਼ ਹੋਣਾ ਪੈਂਦਾ ਔਰ ਉਹ ਆਪਣੀ ਰਾਏ ਰੱਖਦੇ ਨੇ ਤੇ ਬੋਰਡ ਉਹਨਾਂ ਤੋਂ ਅੰਦਾਜ਼ਾ ਲਾਉਂਦਾ। ਜੇ ਇੱਥੇ ਨਹੀਂ ਤਾਂ ਬੋਰਡ ਵਿਜ਼ਿਟ ਕਰਦਾ ਜੇਲ੍ਹ ਦੀ, ਤੇ ਉਹ ਕੋਈ ਕਿਸੇ ਵੀ ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਦੂਜਾ ਸੈਸ਼ਨ ਜੱਜ ਦੇ ਲੈਵਲ ਦਾ ਬੰਦਾ ਹੁੰਦਾ, ਤੀਜਾ IAS ਜਾਂ IPS ਕੋਈ ਸੀਨੀਅਰ ਅਧਿਕਾਰੀ ਹੁੰਦਾ। ਇਹ ਤਿੰਨ ਬੰਦਿਆਂ ਦਾ ਬੋਰਡ ਹੁੰਦਾ, ਉਹ ਅੱਗੇ ਗੱਲ ਕਰਦਾ, ਗਵਰਨਮੈਂਟ ਨਾਲ ਵੀ ਕਰਦਾ, ਉਹਦੀ ਰਾਏ ਵੀ ਪੁੱਛਦਾ ਤੇ ਨਾਲ ਜਿਹੜੇ ਬੰਦੇ ਬੰਦੀ ਹੁੰਦੇ ਨੇ ਉਹਨਾਂ ਨਾਲ ਵੀ ਗੱਲ ਕਰਦਾ। ਔਰ ਉਹਨਾਂ ਦਾ ਕਹਿਣਾ ਸੀ ਕਿ ਬਾਕੀ ਸਾਰੇ ਬੰਦੇ ਜਿਹੜੇ ਤਿੰਨ ਬੰਦੇ 18 ਮਾਰਚ ਨੂੰ ਫੜੇ ਗਏ ਸੀ, 18 ਮਾਰਚ ਨੂੰ ਫੜੇ ਗਏ ਤੇ 18 ਮਾਰਚ ਤੱਕ ਸਾਲ ਹੋ ਗਿਆ ਸੀ। ਉਦੋਂ ਬਾਅਦ ਫਿਰ 3 ਮਹੀਨੇ ਦੀ ਉਹਨਾਂ ਦੀ ਅੱਗੇ ਐਕਸਟੈਂਸ਼ਨ ਸੀ, ਇਹ 18 ਜੂਨ ਨੂੰ ਖਤਮ ਹੋ ਰਹੀ ਸੀ। ਉਹਨਾਂ ਤਿੰਨਾਂ ਦੀ ਅਗਲੇ 3 ਮਹੀਨਿਆਂ ਲਈ ਇਨਕਰੀਜ਼ ਕੀਤੀ ਹੈ, ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਸੀ ਕਿ ਉਹ ਤਿੰਨਾਂ ਦੀ ਵੀ। ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਜਾਂ ਸਰੈਂਡਰ ਜਾਂ ਜੋ ਵੀ ਚੀਜ਼ ਹੈ, ਉਹ 23 ਅਪ੍ਰੈਲ ਹੈ। ਇਸ ਲਈ ਇਹਨਾਂ ਦੀ 23 ਅਪ੍ਰੈਲ ਦੀ ਬਜਾਏ 23 ਜੁਲਾਈ ਤੱਕ ਆਲਰੇਡੀ ਅੱਗੇ ਐਕਸਟੈਂਡ ਹੋਈ ਹੋਈ ਹੈ, ਜਿਹੜੇ 3 ਮਹੀਨੇ ਪਿਛਲੇ ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ। ਤੇ ਹੁਣ ਇਹ ਉਦੋਂ ਬਾਅਦ ਦੇ ਫੈਸਲੇ ਹੋਣਗੇ ਅਲੱਗ-ਅਲੱਗ, ਜਦੋਂ ਵੀ ਕੋਈ ਫੜਿਆ ਉਹਦੇ ਲਿਹਾਜ਼ ਦੇ ਨਾਲ ਅੱਗੇ ਵੱਧਦੀਆਂ ਨੇ ਚੀਜ਼ਾਂ। ਤੇ ਇਹ ਆਰਡਰ ਤਿੰਨ ਬੰਦਿਆਂ ਦੇ ਮਾਮਲੇ ਦੇ ਵਿੱਚ ਹੀ ਆਰਡਰ ਹੈ, ਤੇ ਜਿਹਦਾ ਜਿਹਦਾ ਡੇਟ ਵੱਖ-ਵੱਖ ਆਈ ਜਾਏਗੀ, ਉਹਨੇ 3-3 ਮਹੀਨੇ ਉਹ ਜਿੰਨਾ ਚਿਰ ਜੇ ਗਵਰਨਮੈਂਟ ਨਹੀਂ ਛੱਡਣਾ ਚਾਹੁੰਦੀ ਤਾਂ ਉਹ ਅੱਗੇ ਵਧਾਉਂਦੇ ਜਾਂਦੇ ਨੇ। ਤਾਂ ਇੱਕ ਹੋਰ ਵੀ ਮਾਮਲਾ ਸੀ, ਉਹਨਾਂ ਨਾਲ ਇਹ ਵੀ ਗੱਲ ਹੋਈ ਕਿ ਜਿਹੜਾ ਦੂਜਾ ਕੇਸ ਪਿਆ, ਜਿਹੜਾ ਉੱਥੇ ਜੇਲ੍ਹ ਸੁਪਰਡੈਂਟ ਵੀ ਡਿਬਰੂਗੜ੍ਹ ਹੀ ਅੰਦਰ ਅਰੈਸਟ ਕੀਤਾ ਹੋਇਆ ਤੇ ਨਾਲ ਉਹਨਾਂ ਦੀ ਸਸਪੈਂਸ਼ਨ ਸਾਰਾ ਕੁਝ ਕਰਕੇ ਕਿ ਉਹ ਉੱਥੇ ਟੈਲੀਫੋਨ ਲਿਆਂਦੇ, ਇਹਨਾਂ ਦੀਆਂ ਗੱਲਾਂ ਕਰਾਉਂਦਾ ਸੀ, ਬਾਕੀ ਉਹਨਾਂ ਦਾ ਕੀ ਹੋਇਆ? ਉਹ ਕਹਿੰਦੇ ਸ਼ਾਇਦ ਅਜੇ ਤੱਕ ਇਹਨਾਂ ਤੇ ਕੋਈ ਉਸ ਮਾਮਲੇ ਦਾ ਕੇਸ ਨਹੀਂ, ਨਹੀਂ ਤਾਂ ਇਹਨਾਂ 'ਚ ਵੀ ਦੁਬਾਰਾ ਅਰੈਸਟ ਪਾਉਣੀ ਹੁੰਦੀ ਹੈ। ਜੇਕਰ ਉਹ ਗੱਲ ਹੋਵੇ, ਉਹ ਕੇਸ ਦੇ ਵਿੱਚ ਇਹਨਾਂ ਨੂੰ ਵੀ ਸ਼ਾਮਲ ਕੀਤਾ ਜਾਂਦਾ, ਇਨਕਲੂਡ ਕੀਤਾ ਜਾਂਦਾ, ਤਾਂ ਉਹ ਦੁਬਾਰਾ ਥਰੂ ਕੋਰਟ ਇੱਕ ਅਰੈਸਟ ਪੈਂਦੀ ਹੈ ਉਸੇ ਮਾਮਲੇ ਦੇ ਵਿੱਚ, ਅਰੈਸਟ ਵਾਰੰਟ ਹੁੰਦੇ ਨੇ, ਚਾਹੇ ਬੰਦਾ ਅੰਦਰ ਵੀ ਹੋਵੇ ਤੇ ਉਹ ਉਸ ਢੰਗ ਨਾਲ ਕਿਤੇ ਹੋਰ ਪੇਸ਼ੀ ਵੀ ਪੈਂਦੀ ਹੈ ਜੇਕਰ ਉਹੋ ਜਿਹੇ ਮਾਮਲੇ ਦੇ ਵਿੱਚ ਲਿਆਉਂਦਾ ਹੋਵੇ। ਹਜੇ ਤੱਕ ਲੀਗਲੀ ਉਹ ਕਹਿੰਦੇ ਨੇ ਇਹਨਾਂ ਦਾ ਨਾਮ ਉਹਨਾਂ ਮਾਮਲਿਆਂ ਦੇ ਵਿੱਚ ਨਹੀਂ ਆਇਆ ਤੇ ਇਸੇ ਕਰਕੇ ਅਰੈਸਟ ਅੱਗੇ ਨਹੀਂ ਵਧੀ। ਹੁਣ ਇਹ ਸਾਰਾ ਮਾਹੌਲ ਹੈਗਾ ਟੈਕਨੀਕਲੀ ਉਹਨਾਂ ਦਾ, ਉਹ ਲਾਅ ਪੁਆਇੰਟ ਤੇ ਦੱਸਦੇ ਕਿ ਲਾਅ ਐਵੇਂ ਆਪਰੇਟ ਹੁੰਦਾ ਤੇ ਇਹਨਾਂ ਮਾਮਲਿਆਂ ਦੇ ਵਿੱਚ ਇਹ ਹੋਇਆ। ਤੇ ਹੁਣ ਰਾਜਦੇਵ ਸਿੰਘ ਉਹਨਾਂ ਦੀ ਕਿੰਨੀ ਪੁਖਤਗੀ ਨਾਲ ਉਹਨਾਂ ਨੇ ਇਹ ਗੱਲ ਨੂੰ ਕੀਤੀ ਹੈ, ਜਾਂ ਮੀਡੀਆ ਜਿਹੜਾ ਕਹਿੰਦਾ ਸਾਲ ਵੱਧ ਗਈ ਸਭ ਦੀ, ਉਹਨੂੰ ਕਿੰਨੀ ਪੁਖਤਗੀ ਨਾਲ ਹੈ, ਕੋਈ ਕਿਸੇ ਨੇ ਕੋਟ ਕਿਸੇ ਨੂੰ ਨਹੀਂ ਕੀਤਾ ਅਸਲ ਦੇ ਵਿੱਚ ਹੋਰ, ਪਰ ਇਹ ਉਹਨਾਂ ਦਾ ਆਪਣਾ ਖੁਲਾਸਾ ਰਾਜਦੇਵ ਸਿੰਘ ਹੋਣਾਂ ਦਾ ਕਿ ਆਹ ਅਸਲ 'ਚ ਗੱਲ ਇਹ ਹੈ।
ਜੀ। ਸਰਦਾਰ ਜਗਤਾਰ ਸਿੰਘ ਜੀ, ਇੱਕ ਛੋਟੀ ਜਿਹੀ ਇੱਥੇ ਮੈਂ ਤੁਹਾਡੀ ਟਿੱਪਣੀ ਲੈਣੀ ਹੈ, ਕਿਉਂਕਿ ਤੁਸੀਂ NSA ਦੇ ਕੇਸ ਦੇਖੇ ਨੇ ਪਿਛਲੇ ਦੌਰ ਦੇ ਵਿੱਚ, ਖਾੜਕੂਵਾਦ, ਉਸ ਤੋਂ ਪਹਿਲਾਂ ਵੀ, ਮੈਂ ਤੁਹਾਡੇ ਤੋਂ ਸਮਝਾਂ ਜੀ।
ਪਹਿਲੀ ਗੱਲ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹ ਜਿਹੜੀ ਏਜੰਸੀ ਨੇ NSA recommend ਕੀਤਾ ਹੁੰਦਾ, ਉਹ ਵੀ ਦੱਸ ਸਕਦੀ ਹੁੰਦੀ ਹੈ ਕਿ ਸਿਚੁਏਸ਼ਨ ਕੀ ਹੈ, ਤੇ ਉਹ ਏਜੰਸੀ ਆ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ, ਤੇ ਜਦੋਂ NSA ਹਟਣਾ ਹੈ ਉਹ ਵੀ ਉੱਥੋਂ ਹੀ ਰਿਕਮੈਂਡੇਸ਼ਨ ਜਿਹੜੀ ਫਾਰਮਲ ਜਾਂਦੀ ਹੁੰਦੀ ਉੱਥੋਂ ਜਾਣੀ।
ਜੀ
ਸੋ ਉਹ ਮੈਨੂੰ ਖਿਆਲ ਨਹੀਂ ਵੀ ਕਿਸੇ ਨੇ ਉਹਨਾਂ ਤੋਂ ਕਨਫਰਮ ਕੀਤਾ ਹੈ ਜਾਂ ਨਹੀਂ ਕੀਤਾ। ਖਬਰ ਸਵੇਰੇ ਜਦੋਂ ਚੱਲਣੀ ਸ਼ੁਰੂ ਹੋਈ ਸੀ, ਪਹਿਲਾਂ ਤਾਂ ਇਹ ਆਈ ਸੀ ਵੀ ਅੰਮ੍ਰਿਤਪਾਲ ਦੇ ਸਾਥੀਆਂ ਦੀ NSA ਵੱਧ ਗਈ, ਤੇ ਦੁਪਹਿਰ ਤੋਂ ਬਾਅਦ ਫਿਰ ਇਹ ਚੱਲ ਪਈ ਵੀ ਸਾਰਿਆਂ ਦੀ, ਅੰਮ੍ਰਿਤਪਾਲ ਹੋਰਾਂ ਦੀ ਵੀ ਆਪਣੀ ਵੀ ਵੱਧ ਗਈ। ਹੁਣ ਟ੍ਰਿਬਿਊਨ ਨੇ ਵੀ ਖਬਰ ਕਰਤੀ ਵੀ ਅੰਮ੍ਰਿਤਪਾਲ ਹੋਰਾਂ ਦੀ ਵੱਧ ਗਈ, ਤੇ ਹਮੀਰ ਜੀ ਨੇ ਕਲੈਰੀਫਾਈ ਕੀਤਾ, ਉਹਨਾਂ ਦਾ ਵਕੀਲ ਹੈ ਭਾਈ ਰਾਜਦੇਵ ਸਿੰਘ ਨੂੰ ਅਦਰਵਾਈਜ਼ ਸਭ ਤੋਂ ਜ਼ਿਆਦਾ ਪਤਾ ਹੈ। ਹਾਂ, ਜੇ ਫਰਦਰ ਕਨਫਰਮ ਕਰਨਾ ਹੋਵੇ ਤਾਂ ਉਹ DC Amritsar ਦੇ ਆਫਿਸ ਤੋਂ ਕਨਫਰਮ ਕੀਤਾ ਜਾ ਸਕਦਾ ਹੈ। ਇਸ਼ੂ ਇੰਪੋਰਟੈਂਟ NSA ਦੀ ਐਕਸਟੈਂਸ਼ਨ ਨਹੀਂ ਹੈ, ਕਿਉਂਕਿ ਜਦੋਂ ਉਹਨਾਂ ਨੂੰ ਰਿਲੀਜ਼ ਕਰਨਾ ਹੋਇਆ ਉਹ ਤਾਂ ਫੈਸਲਾ ਸਿਆਸੀ ਹੋਣਾ। ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਵਾਂ ਨੇ ਮਿਲ ਕੇ ਫੈਸਲਾ ਲੈਣਾ ਕਿ ਉਹਨਾਂ ਨੂੰ ਰਿਲੀਜ਼ ਕਰਨਾ ਹੈ ਜਾਂ ਨਹੀਂ ਕਰਨਾ। ਇਸ ਵੇਲੇ ਦੋ MP ਜੇਲ੍ਹ ਦੇ ਵਿੱਚ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਅਬਦੁਲ ਰਸ਼ੀਦ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਹੈ, ਉਹ ਕਸ਼ਮੀਰ ਤੋਂ ਹੈ ਤੇ ਉਹ ਯੂਆਪਾ ਦੇ ਵਿੱਚ ਅੰਦਰ ਹੈ, ਇਹ NSA ਦੇ ਵਿੱਚ ਅੰਦਰ ਹੈਗੇ। ਤੇ ਇਹਨਾਂ ਦੋਵਾਂ ਨੂੰ ਸਹੁੰ ਵੀ ਚੁਕਾਉਣੀ, ਇਹ ਰਾਈਟ ਹੈ ਇਹਨਾਂ ਦਾ ਸਹੁੰ ਚੱਕਣਾ। ਸੋ ਪਹਿਲਾ ਇਸ਼ੂ ਇਸ ਵੇਲੇ ਜਿਹੜਾ ਹੈ ਉਹ ਇਹਨਾਂ ਦੀ ਸਹੁੰ ਚੱਕਣ ਦਾ ਹੈ। ਉਹ ਪ੍ਰੋਸੀਜਰ ਹੈ, ਪ੍ਰੋਸੀਜਰ ਕਿਵੇਂ ਫਾਲੋ ਕਰਦੇ ਆ, ਕਿਸ ਢੰਗ ਦੇ ਨਾਲ, ਤੇ ਉਹ ਲੇਡ ਡਾਊਨ ਹੈ ਸਾਰੀ ਗੱਲ ਤੇ ਆ ਕੇ। ਸੋ ਇਸ਼ੂ ਇਸ ਵੇਲੇ ਪਹਿਲਾਂ ਸਹੁੰ ਚੁਕਾਉਣ ਦਾ ਹੈ, ਤੇ ਜੇ ਸਰਕਾਰ ਨੇ ਜੇ ਰਿਲੀਜ਼ ਕਰਨਾ NSA, ਇਹ ਪੋਲੀਟੀਕਲ ਡਿਟੈਂਸ਼ਨ ਹੈ, ਤੇ ਜਿਹੜਾ ਪੋਲੀਟੀਕਲ ਕੇਸ ਹੋਵੇ ਉਹਨੂੰ ਪੋਲੀਟੀਕਲ ਲੈਵਲ ਤੇ ਹੀ ਰਿਲੀਜ਼ ਕੀਤਾ ਜਾਂਦਾ, ਕ੍ਰਿਮੀਨਲ ਕੇਸ ਇਹਨਾਂ ਦੇ ਖਿਲਾਫ ਕੋਈ ਨਹੀਂ। ਸੋ ਜਦੋਂ ਮਰਜ਼ੀ ਸਰਕਾਰ ਚਾਹਵੇ ਇਹਨਾਂ ਨੂੰ ਰਿਲੀਜ਼ ਕਰ ਸਕਦੀ ਹੈ, ਉਹ ਫੈਸਲਾ ਸਰਕਾਰਾਂ ਨੇ ਲੈਣਾ ਹੈ।
ਜੀ। ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਥੋੜ੍ਹੀ ਜਿਹੀ ਮੈਨੂੰ ਲੱਗਦਾ ਸੀ ਕਿ ਹੋਰ ਕਲੈਰੀਫਾਈ ਕਰੀਏ। ਸਵਾਲ ਇਸ ਗੱਲ ਦਾ ਸੀ ਕਿ ਪਿਛਲੇ ਦਿਨਾਂ 'ਚ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਦੇ ਘਰ ਜਾ ਕੇ ਉਹਦੇ ਮਾਤਾ-ਪਿਤਾ ਨਾਲ ਉਹਦੀ ਰਿਹਾਈ ਸੰਬੰਧੀ ਉਹਨਾਂ ਦਾ ਕੀ ਪ੍ਰੋਗਰਾਮ ਹੈ ਜਾਂ ਉਹ ਕਿਵੇਂ ਇਹਨੂੰ ਪ੍ਰੋਸੀਡ ਕਰ ਰਹੇ ਆ, ਕਹਿੰਦੇ ਸੀ ਮੈਂ ਸਮਝੂੰਗਾ ਜਾ ਕੇ।
ਹਾਂਜੀ,
ਕੀ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਇਸ ਮਾਮਲੇ 'ਚ ਵੱਖ-ਵੱਖ ਸੋਚਦੀਆਂ ਨੇ? ਇਹ ਜਿਹੜੀ NSA 'ਚ ਵਾਧਾ ਹੈ, ਵੈਸੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਸਾਰੀ ਜਿੰਨੀ ਵੀ ਆਪਰੇਸ਼ਨ ਸੀਗਾ ਇਹ ਸਾਰਾ ਪੰਜਾਬ ਸਰਕਾਰ ਨੇ ਭਾਰਤ ਸਰਕਾਰ ਦੀ ਸਹਿਮਤੀ ਨਾਲ ਕੀਤਾ ਸੀ। ਗ੍ਰਹਿ ਮੰਤਰਾਲਾ ਤੇ ਪੰਜਾਬ ਸਰਕਾਰ ਇੱਕੋ ਪੇਜ ਤੇ ਸੀਗੇ, ਜੋ ਵੀ ਹੋਇਆ ਸਾਰਾ ਰਲ ਕੇ ਹੋਇਆ।
ਹੁਣ ਜਦੋਂ ਕੇਂਦਰੀ ਮੰਤਰਾਲੇ ਦੇ ਜਿਹੜੇ ਮਿਨਿਸਟਰ ਆਫ ਸਟੇਟ ਨੇ ਰਵਨੀਤ ਬਿੱਟੂ, ਉਹ ਕਹਿ ਰਹੇ ਨੇ ਉਹਨਾਂ ਦੀ ਕੋਈ ਹੋਰ ਅਪਰੋਚ ਆ, ਤੇ ਪੰਜਾਬ ਸਰਕਾਰ ਨੇ ਜੇ NSA ਵਧਾਈ ਵੀ ਆ, ਮੰਨ ਲਓ ਜੇ ਆਪਾਂ ਮੰਨ ਵੀ ਲਈਏ ਕਿ ਇਸ ਤਰ੍ਹਾਂ ਦੀ ਕੋਈ ਪ੍ਰਕਿਰਿਆ ਹੋਈ ਹੈ, ਸੋ ਇਹ ਦੋਨਾਂ ਨੂੰ ਵੱਖੋ ਵੱਖ ਅਸੀਂ ਕਿਵੇਂ ਸਮਝ ਸਕਦੇ ਹਾਂ? ਸਟੇਟ ਕਰ ਰਹੀ ਹੈ ਜੀ? ਜੀ
ਨਹੀਂ, ਮੈਂ ਸਿੰਪਲ ਪ੍ਰੋਸੀਜਰ ਪਹਿਲਾਂ ਕਲੈਰੀਫਾਈ ਕਰ ਦਿਆਂ। ਇਹ ਕੇਂਦਰ ਸਰਕਾਰ ਪੰਜਾਬ ਸਰਕਾਰ ਮਿਲ ਕੇ ਕਰ ਰਹੀਆਂ, ਨਹੀਂ ਕਰ ਰਹੀਆਂ, ਇਹ ਇਸ਼ੂ ਇਹ ਨਹੀਂ ਹੁੰਦਾ। ਏਜੰਸੀਜ਼ ਦੀ ਆਪਣੀ ਕੋਆਰਡੀਨੇਸ਼ਨ ਹੁੰਦੀ ਹੈ ਹਰ ਲੈਵਲ ਤੇ ਆ ਕੇ। ਉਹ ਸਿਸਟਮ ਹੀ ਵੱਖਰਾ ਹੈ, ਉਹਦੇ 'ਚ ਹਰ ਇਨਫੋਰਮੇਸ਼ਨ ਸਟੇਟ ਕੋਲ ਹੈ, ਸੈਂਟਰ ਕੋਲ ਹੈ, ਉਹ ਨਾਰਮਲੀ ਸ਼ੇਅਰ ਕੀਤੀ ਜਾਂਦੀ ਹੈ। ਸੋ ਉਹ ਮਿਲਣ ਜਾਂ ਨਾ ਮਿਲਣ ਵਾਲੀ ਗੱਲ ਨਹੀਂ ਹੁੰਦੀ। ਉਹ ਸਟੇਟ ਦਾ ਜਿਹੜਾ ਆਪਰੇਸ਼ਨ ਹੈ, ਉਹਦੇ ਨਾਲ ਉਹਦੇ 'ਚ ਇਹ ਫਰਕ ਕੋਈ ਨਹੀਂ ਪੈਂਦਾ ਵੀ ਕਿਹੜੀ ਪਾਰਟੀ ਪਾਵਰ 'ਚ ਕਿੱਥੇ ਹੈ ਤੇ ਕਿਹੜੀ ਪਾਰਟੀ ਪਾਵਰ 'ਚ ਕਿੱਥੇ ਹੈ। ਉਹ ਸਟੇਟ ਨੇ ਆਪਣੇ ਢੰਗ ਨਾਲ ਮੂਵ ਕਰਨਾ ਤੇ ਉਹ ਏਜੰਸੀਆਂ ਆਪਣੇ ਢੰਗ ਨਾਲ ਹੀ ਸਾਰਾ ਕੁਝ ਸ਼ੇਅਰ ਕਰਦੀਆਂ। ਉਹ ਜ਼ਰੂਰੀ ਨਹੀਂ ਕਿ ਹਰ ਇਨਫੋਰਮੇਸ਼ਨ ਉਹ ਸੀਐਮ ਨਾਲ ਵੀ ਸ਼ੇਅਰ ਕਰਨ, ਇਹ ਵੀ ਗੱਲ ਹੁੰਦੀ ਹੈ। ਲੇਕਿਨ ਇਹਦੇ ਵਿੱਚ ਮੈਂ ਥੋੜਾ ਜਿਹਾ ਕਲੈਰੀਫਾਈ ਕਰ ਦਿਆਂ, ਜਿਹੜੇ ਪੰਜਾਬ ਨੂੰ ਦੇ ਜਦੋਂ ਇਨਫੋਰਮੇਸ਼ਨ ਆਈ ਸੀਗੀ ਤੇ ਜਦੋਂ ਆਪਾਂ ਕਹਿੰਦੇ ਵੀ ਸੀਆਰਪੀਐਫ ਆਪਾਂ ਲਿਆਏ ਆਪਣੇ ਪੰਜਾਬ ਦੇ ਸੀਐਮ ਭਗਵੰਤ ਮਾਨ ਹੋਰੀ, ਉਹ ਸ਼ਾਇਦ ਕੋਈ ਕਰੂਸ਼ੀਅਲ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਸੀ ਜਿਹੜੀ ਉਦੋਂ ਤੱਕ ਪੰਜਾਬ ਕੋਲ ਨਹੀਂ ਸੀ, ਜਦੋਂ ਸ਼ਾਇਦ ਕੇਂਦਰ ਨੂੰ ਪਤਾ ਸੀ। ਤੇ ਜਦੋਂ ਸ਼ੇਅਰ ਕੀਤੀ ਗਈ, ਉਹਦੇ 'ਚ ਫਿਰ ਨਾਲ ਦੇ ਨਾਲ ਹੀ ਇਹ ਕਿਹਾ ਗਿਆ ਸੀ ਵੀ ਤੁਸੀਂ ਜੋ ਐਕਸ਼ਨ ਲੈਣਾ ਤੁਸੀਂ ਪ੍ਰੋਸੀਡ ਕਰੋ, ਤੁਸੀਂ ਉਸ ਇਨਫੋਰਮੇਸ਼ਨ ਤੇ ਤੁਹਾਨੂੰ ਜੋ ਫੈਸਿਲਿਟੀ ਚਾਹੀਦੀ ਹੈ ਉਹ ਲੈ ਲਓ। ਸੋ ਸੀਆਰਪੀ ਨੇ ਬਟਾਲੀਅਨ ਦਾ ਆ ਗਿਆ ਸੀ, ਆਪਣੇ ਕੰਪਨੀਆਂ ਨਾਲ ਦੀ ਨਾਲ ਹੀ ਆ ਗਈਆਂ ਸੀ।
ਜੀ।
ਸੋ ਉਹ ਸ਼ੇਅਰਿੰਗ ਹੁੰਦੀ ਹੈ, ਮੇਰਾ ਸਟ੍ਰੈਸ ਸ਼ੇਅਰਿੰਗ ਤੋਂ ਹੈ, ਮਿਲਣ ਨਾ ਮਿਲਣ ਤੋਂ ਨਹੀਂ।
ਮੈਂ ਸਰਦਾਰ ਹਰਮੀਤ ਸਿੰਘ ਹੋਰਾਂ ਤੋਂ ਜੇ
ਮੈਂ ਇੱਕ ਹਾਂ ਮੈਂ ਗੱਲ ਰਵਨੀਤ ਹੋਰਾਂ ਦੀ ਵੀ ਨਾਲ ਹੀ ਖਤਮ ਕਰ ਦਿਆਂ, ਤੁਸੀਂ ਲੈ ਲਓ ਉਸ ਤੋਂ ਬਾਅਦ।
ਜੀ ਨਹੀਂ, ਮੈਨੂੰ ਜੀ ਕਾਈਂਡਲੀ ਤੁਸੀਂ, ਮੈਂ ਤੁਹਾਡੇ ਕੋਲ ਆਉਣਾ, ਉਹ ਮਾਮਲਾ ਅਸੀਂ ਤੁਹਾਡੇ ਤੋਂ ਲੈਂਦੇ ਆ।
ਹਾਂ ਸ਼ੋਰ,
ਮੈਂ ਸਰਦਾਰ ਹਮੀਰ ਸਿੰਘ ਜੀ ਤੁਹਾਡੇ ਤੋਂ ਸਮਝਣਾ ਚਾਹੁੰਦਾ ਹੈ ਕਿ ਜਦੋਂ ਤੁਹਾਡੀ ਰਾਜਦੇਵ ਸਿੰਘ ਖਾਲਸਾ ਜੀ ਨਾਲ ਗੱਲ ਹੋ ਰਹੀ ਸੀਗੀ ਐਡਵੋਕੇਟ ਨਾਲ, ਤਾਂ ਕੀ ਤੁਸੀਂ ਉਹਨਾਂ ਨਾਲ ਇਹ ਗੱਲ ਕੀਤੀ ਪੰਜਾਬ ਸਰਕਾਰ ਦਾ ਐਟੀਟਿਊਡ ਜਾਂ ਉਹਨਾਂ ਦਾ ਕਿਸੇ ਪੱਧਰ ਤੇ ਰਾਬਤਾ ਹੋਵੇ ਪ੍ਰਸ਼ਾਸਨ ਨਾਲ, ਤੇ ਜਿਵੇਂ ਬਿੱਟੂ ਨੇ ਬਿਆਨ ਦਿੱਤਾ ਸੀ ਤੇ ਅੰਮ੍ਰਿਤਪਾਲ ਦੇ ਮਾਪਿਆਂ ਨੇ ਉਹਨੂੰ welcome ਵੀ ਕੀਤਾ ਸੀਗਾ, ਉਹ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਪੋਲੀਟੀਕਲੀ ਜੋ ਕੁਝ ਵਾਪਰ ਰਿਹਾ?
ਹਾਂ
ਰਾਜਦੇਵ ਸਿੰਘ ਖਾਲਸਾ ਜੇ ਜਾਣਦੇ ਹੋਣ ਚੀਜ਼ਾਂ ਨੂੰ, ਜੇ ਥੋੜਾ ਕਲੈਰੀਫਾਈ ਆਪਾਂ ਕਰ ਸਕੀਏ ਕਿ ਕੀ ਇਹ ਰਿਹਾਈ ਲਈ ਕੋਈ ਰੱਸੇ ਪੈੜੇ ਵੱਟੇ ਜਾ ਰਹੇ ਜੀ?
ਨਹੀਂ, ਉਹ ਤਾਂ ਪਹਿਲਾਂ ਵੀ ਦੋ ਵਾਰ ਗੱਲ ਹੋਈ ਤੇ ਹੁਣ ਵੀ ਜਿਹੜੀ ਉਹ ਇਹ ਕਹਿ ਰਹੇ ਨੇ ਕਿ ਇੱਕ ਐਪਲੀਕੇਸ਼ਨ ਪੰਜਾਬ ਗਵਰਨਮੈਂਟ ਨੂੰ ਦਿੱਤੀ ਹੋਈ ਹੈ ਕਿ ਜਦੋਂ ਇਹ ਇੱਕ ਇਤਿਹਾਤਨ ਮਤਲਬ ਅਰੈਸਟ ਹੁੰਦੀ ਹੈ, ਪੋਲੀਟੀਕਲ ਅਰੈਸਟ ਹੁੰਦੀ ਹੈ, ਕੋਈ ਅਰੈਸਟ ਕ੍ਰਿਮੀਨਲ ਅਰੈਸਟ ਤਾਂ ਹੈ ਨਹੀਂ ਉਸ ਪੱਧਰ ਦੀ। ਇਸ ਕਰਕੇ ਜਦੋਂ ਹੁਣ ਬੰਦਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਲੋਕ ਉਹ ਮੇਨ ਧਾਰਾ 'ਚ ਆਉਂਦਾ ਹੈ ਤੇ ਉਹ ਬਿਲਕੁਲ ਉਸ ਪ੍ਰੋਸੀਜਰ ਨੂੰ ਫੋਲੋ ਕਰਨਾ ਚਾਹੁੰਦਾ, ਤਾਂ NSA ਦੀ ਤੁਕ ਨਹੀਂ ਬਣਦੀ। ਪੰਜਾਬ ਸਰਕਾਰ ਨੂੰ ਇਹ ਲਿਖ ਕੇ ਗਵਰਨਮੈਂਟ ਨਾਲ ਵੀ, ਆਫ ਇੰਡੀਆ ਨਾਲ ਵੀ ਸ਼ੇਅਰ ਕਰਨੀ ਚਾਹੀਦੀ ਹੈ ਤੇ ਉਹਨਾਂ ਦੀ NSA ਵਾਪਸ ਲੈ ਲੈਣੀ ਚਾਹੀਦੀ ਹੈ ਥਰੂ ਬੋਰਡ। ਉਹ ਕਹਿੰਦੇ ਜਦ ਮਰਜ਼ੀ ਬੋਰਡ ਨੂੰ ਸਰਕਾਰ ਕਹਿੰਦੀ ਹੈ, ਬੋਰਡ ਤਾਂ ਦੁਬਾਰਾ ਕਰ ਦਿੰਦਾ ਹੁੰਦਾ, ਤਾਂ ਬੋਰਡ ਦੀ ਰਿਕਮੈਂਡੇਸ਼ਨ ਹੀ ਹੈ, ਉੱਥੇ ਤੱਕ ਜਾਂਦੀ ਹੈ, ਫਿਰ ਬਾਕੀ ਦੀਆਂ ਚੀਜ਼ਾਂ ਨੇ। ਪਰ ਹੁਣ ਇਹ ਦੇਖਣਾ ਪੰਜਾਬ ਸਰਕਾਰ ਨੇ ਕਿ ਕੀ ਇਹ ਗੱਲ ਅੱਗੇ ਉਹਨਾਂ ਨੂੰ ਇਹ ਜੱਚਦੀ ਹੈ, ਤੋਰਦੀ ਹੈ। ਇਹ ਪੋਲੀਟੀਕਲ ਡਿਸੀਜਨ ਹੋਏਗਾ ਜਦੋਂ ਵੀ ਹੋਏਗਾ। ਔਰ ਜੇ ਗਵਰਨਮੈਂਟ ਆਫ ਇੰਡੀਆ ਔਰ ਪੰਜਾਬ ਦੀ ਗਵਰਨਮੈਂਟ ਦੋਨੋਂ ਇਹ ਚਾਹਣਗੀਆਂ ਕਿ ਹਾਂ ਛੱਡਿਆ ਜਾਣਾ ਚਾਹੀਦਾ ਹੁਣ, ਜਾਂ ਪੰਜਾਬ ਸਰਕਾਰ ਪਰਸੂ ਕਰਦੀ ਹੈ ਗਵਰਨਮੈਂਟ ਆਫ ਇੰਡੀਆ ਤੱਕ ਕਿ ਸਾਡੀ ਗਰੰਟੀ ਹੈ ਕਿ ਸਾਨੂੰ ਛੱਡਿਆ ਜਾਣਾ ਚਾਹੀਦਾ ਜਾਂ ਇਹ ਮੌਕਾ ਇੱਧਰ ਦੇਣਾ ਚਾਹੀਦਾ। ਔਰ ਨਾਲ ਉਹ ਇਹ ਵੀ ਕਹਿ ਰਹੇ ਨੇ ਕਿ ਉਹ ਪਹਿਲਾਂ ਤੋਂ ਪਿਛੋਕੜ ਦੱਸਦੇ ਨੇ ਆਪਣਾ ਕਿ ਲਗਾਤਾਰਤਾ ਦੇ ਵਿੱਚ ਜਿਹੜਾ ਇੱਕ ਹਥਿਆਰਬੰਦ ਸਟਰਗਲ, ਜਿਹੜਾ ਵਖਰੇਵੇਂ ਦੀ ਗੱਲ, ਬਾਕੀ ਚੀਜ਼ਾਂ ਨੇ, ਮੈਂ ਇਹਦੇ ਨਾਲ ਸਟੈਂਡ ਨਹੀਂ ਕਰਦਾ, ਇਹ ਚੀਜ਼ਾਂ ਨਹੀਂ ਹੁੰਦੀਆਂ। ਹੁਣ ਰਾਹ ਡੈਮੋਕ੍ਰੈਟਿਕ ਰਾਹ ਹੀ ਹੁੰਦਾ ਹੈ, ਇਲੈਕਟੋਰਲ ਪੋਲਿਟਿਕਸ ਦੇ ਵਿੱਚ ਵੀ ਆਉਂਦੇ ਨੇ ਤੇ ਉਹਦੇ ਰਾਹੀਂ ਹੀ ਆਪਣੀ ਗੱਲ ਵਜਨ ਨਾਲ ਉਠਾਈ ਜਾਂਦੀ ਹੁੰਦੀ ਹੈ। ਜਦੋਂ ਤੁਸੀਂ ਉਹ ਰਾਹ ਪਹਿਨਦੇ ਹੋ ਤਾਂ ਇਹ ਜ਼ਿੰਮੇਵਾਰੀ ਬਣਦੀ ਹੈ ਗਵਰਨਮੈਂਟਾਂ ਦੀ ਕਿ ਉਹ ਬੰਦਿਆਂ ਨੂੰ ਉਸ ਰਾਹ ਨੂੰ ਅਪਣਾਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਤੇ ਤੁਸੀਂ ਜ਼ਬਰਦਸਤੀ ਕਿਉਂ ਕਿਸੇ ਨੂੰ ਫਿਰ ਜਿਹੜਾ ਚਲੋ ਇਹ ਉਹਨਾਂ ਦੇ ਦਲੀਲ ਹੈ ਆਪਣੀ ਰਾਜਦੇਵ ਸਿੰਘ ਖਾਲਸਾ ਉਹਨਾਂ ਦੀ ਕਿ ਇਹ ਇਸ ਪਾਸੇ ਵੱਲ ਜਾਣਾ ਚਾਹੀਦਾ। ਇਹ ਹੁਣ ਗਵਰਨਮੈਂਟਾਂ ਨੇ ਸੋਚਣਾ ਕਿ ਕੀ ਉਹ ਆਪਣਾ ਫੈਸਲਾ ਐਵੇਂ ਬਦਲਦੀਆਂ ਨੇ ਜਾਂ ਨਹੀਂ ਬਦਲਦੀਆਂ।